ਇੱਕ ਦਿਨ ਪਹਿਲਾਂ ਘਰ ਆਏ ਸੂਰਜ਼ ਨੇ ਚਾੜ੍ਹਤਾ ਚੰਨ, ਬਜ਼ੁਰਗ ਔਰਤ ਨੂੰ ਕੀਤਾ ਬੇਹੋਸ਼ ਤੇ ਫਿਰ ਕੀਤਾ ਸ਼ਰਮਨਾਕ ਕਾਰਾ। ਦੇਖਭਾਲ ਲਈ ਰੱਖੇ ਨੌਕਰ ਦਾ ਕਾਰਨਾਮਾ ਜਗਜ਼ਾਹਰ। ਜੀ ਹਾਂ, ਸੂਰਜ ਦੋ ਦਿਨ ਪਹਿਲਾਂ ਘਰ ਵਿੱਚ ਦਾਖਲ ਹੋਇਆ ਤਾਂ ਕਿਸੇ ਨੂੰ ਚਿੱਤ ਚੇਤੇ ਵੀ ਨਹੀਂ ਸੀ ਕਿ ਉਹ ਇੱਕ ਦਿਨ ਬਾਅਦ ਚੰਨ ਚਾੜ੍ਹ ਦੇਗਾ। ਸੂਰਜ ਉੱਤੇ ਪਰਿਵਾਰ ਭਰੋਸਾ ਕਰ ਬੈਠਿਆ ਤੇ ਮਕਾਨ ਉਸ ਦੇ ਹਵਾਲੇ ਛੱਡ ਕੇ ਸ਼ਹਿਰ ਤੋਂ ਬਾਹਰ ਚਲਾ ਗਿਆ। ਘਰ ਵਿੱਚ ਇਕੱਲੀ ਬਜ਼ੁਰਗ ਔਰਤ ਸੀ ਤੇ ਉਸ ਦੀ ਦੇਖਭਾਲ ਲਈ ਸੂਰਜ ਸੀ, ਪਰ ਸੂਰਜ ਦੇ ਇਰਾਦੇ ਕੁਝ ਹੋਰ ਹੀ ਸੀ ਤੇ ਉਹ ਇਰਾਦੇ ਨੇਕ ਬਿਲਕੁਲ ਵੀ ਨਹੀਂ ਸੀ। ਉਸਨੇ ਇਕੱਲੀ ਬਜ਼ੁਰਗ ਨੂੰ ਵੇਖਿਆ ਤਾਂ ਉਸਦਾ ਦੀਨ ਇਮਾਨ ਡੋਲ ਗਿਆ ਤੇ ਉਸਨੇ ਆਪਣੇ ਇਰਾਦੇ ਨੂੰ ਜ਼ਾਹਰ ਕਰਦਿਆਂ ਔਰਤ ਨਾਲ ਅਜਿਹੀ ਕਰਤੂਤ ਕੀਤੀ ਕਿ ਔਰਤ ਬੇਹੋਸ਼ ਹੋ ਗਈ। ਨਵਾਂ ਆਇਆ nepali naukar ਕਰ ਗਿਆ ਕਾਂਡ। ਦਰਅਸਲ ਪਰਿਵਾਰ ਨੇ ਇੱਕ nepali naukar ਨੂੰ ਰੱਖਿਆ ਤੇ ਤਕਰੀਬਨ ਚੌਵੀ ਘੰਟਿਆਂ ਦੇ ਅੰਦਰ ਅੰਦਰ ਨੌਕਰ ਨੇ ਆਪਣਾ ਰੰਗ ਵਿਖਾ ਦਿੱਤਾ ਤੇ ਵੱਡਾ ਕਾਂਡ ਕਰਕੇ ਨੌਕਰ ਫਰਾਰ ਹੋਇਆ ਦੱਸਿਆ ਜਾ ਰਿਹਾ ਹੈ। ਦਰਅਸਲ ਵਾਰਦਾਤ ਦੌਰਾਨ ਬਜ਼ੁਰਗ ਔਰਤ ਘਰ ਦੇ ਵਿੱਚ ਇਕੱਲੀ ਸੀ ਤੇ ਨੌਕਰ ਨੇ ਇਸ ਗੱਲ ਦਾ ਫਾਇਦਾ ਲੈਣ ਦੀ ਸੋਚੀ ਤੇ ਆਪਣੇ ਦੋ ਹੋਰ ਸਾਥੀਆਂ ਨਾਲ ਵੱਡਾ ਕਾਂਡ ਕਰਨ ਦੀ ਵਿਉਂਤ ਬਣਾ ਲਈ। ਇਸ ਤੋਂ ਬਾਅਦ nepali naukar ਨੇ ਘਰ ਵਿੱਚ ਆਪਣੇ ਸਾਥੀਆਂ ਨੂੰ ਬੁਲਾਇਆ ਤੇ ਵਾਰਦਾਤ ਨੂੰ ਅੰਜਾਮ ਦੇ ਦਿੱਤਾ ਤੇ ਲੱਖਾਂ ਰੁਪਏ ਦੇ ਗਹਿਣੇ ਤੇ ਨਕਦੀ ਲੈ ਕੇ ਫਰਾਰ ਹੋ ਗਿਆ। ਬਜ਼ੁਰਗ ਸੱਸ ਨੂੰ ਬੇਹੋਸ਼ ਵੇਖ ਨੂੰਹ ਦੇ ਉੱਡੇ ਹੋਸ਼। ਜਦੋਂ ਬਜ਼ੁਰਗ ਔਰਤ ਦੀ ਨੂੰਹ ਤੇ ਉਸ ਦਾ ਬੇਟਾ ਘਰ ਵਾਪਸ ਆਏ ਤਾਂ ਉਹਨਾਂ ਦੇ ਹੋਸ਼ ਉੱਡ ਗਏ ਤੇ ਉਹਨਾਂ ਤੁਰੰਤ ਉਸ ਨੂੰ ਇਲਾਜ ਲਈ ਹਸਪਤਾਲ ਵਿੱਚ ਭਰਤੀ ਕਰਵਾਇਆ। ਮਾਮਲਾ ਲੁਧਿਆਣਾ ਦੇ ਸ਼ਹੀਦ ਭਗਤ ਸਿੰਘ ਨਗਰ ਦਾ ਦੱਸਿਆ ਜਾ ਰਿਹਾ ਹੈ ਤੇ ਪੁਲਿਸ ਨੇ ਮਾਮਲੇ ਦੇ ਵਿੱਚ nepali naukar ਸੂਰਜ ਖਿਲਾਫ ਮਾਮਲਾ ਦਰਜ ਕਰਕੇ ਉਸ ਦੀ ਤਲਾਸ਼ ਵੀ ਸ਼ੁਰੂ ਕਰ ਦਿੱਤੀ ਹੈ ਤੇ ਪੁਲਿਸ ਮੁਤਾਬਿਕ ਨੌਕਰ ਅਜੇ ਨਵਾਂ-ਨਵਾਂ ਆਇਆ ਸੀ ਤੇ ਉਸ ਦੀ ਵੈਰੀਫਿਕੇਸ਼ਨ ਤੱਕ ਵੀ ਨਹੀਂ ਹੋਈ ਸੀ।
ਇੱਥੇ ਉਹਨਾਂ ਨੇ ਇੱਕ nepali ਸੀ ਨੌਕਰ ਰੱਖਿਆ ਹੋਇਆ, ਲਖਵਿੰਦਰ ਕੌਰ ਲੇਡੀਜ਼ ਰਹਿੰਦੀ ਸੀ ਬਜ਼ੁਰਗ, ਤੇ ਉਹ ਅ, ਦੋ ਕੁ ਦਿਨ ਹੀ ਪਹਿਲਾਂ ਰੱਖਿਆ ਸੀ।
ਥੋੜ੍ਹਾ ਉੱਪਰ ਕਰੋ ਮਾਈਕ।
ਉਹਨਾਂ ਦੇ ਆਈਡੀ ਪ੍ਰੂਫ ਹੀ ਲਿਆ ਸੀ ਤੇ ਉਹ ਮਤਲਬ ਉਹਨਾਂ ਦੇ ਘਰ ਦੇ ਵਿੱਚੋਂ ਚੋਰੀ ਕਰਕੇ ਲੈ ਗਿਆ। ਬਾਕੀ ਉਹਦੀ ਇਨਵੈਸਟੀਗੇਸ਼ਨ ਕਰ ਰਹੇ ਆ, ਮੁਕੱਦਮਾ ਦਰਜ ਹੈ।
ਕਹਿੰਦੇ ਕਹਿੰਦੇ ਸੰਘਾ ਸੰਘੋ ਕੇ ਲੈ ਗਿਆ ਕੁਛ ਕਹਿੰਦੇ।
ਸਰ, ਕੀ ਕੀ ਚੋਰੀ ਹੋਇਆ?
ਕੋਈ ਅਜੇ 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 ਨਹੀਂ ਕੋਈ ਇਹੋ ਜਿਹੀ ਗੱਲ ਸਾਹਮਣੇ ਨਹੀਂ ਆਈ।
ਕਿੰਨਾ ਕੁ ਦਾ ਮਾਲ ਲੈ ਕੇ ਗਿਆ ਕੋਈ ਚੋਰੀ, ਕੈਸ਼ ਕੋਈ?
ਉਹ ਥੋੜ੍ਹੀ ਬਹੁਤੀ ਹੈ, ਕੋਈ ਅਜੇ ਕਲੀਅਰ ਦੱਸਿਆ ਨਹੀਂ ਉਹਨਾਂ ਨੇ, ਲਿਖਾਇਆ ਨਹੀਂ।
ਹੂੰ ਸਰ, ਟਰੇਸ ਕੀਤਾ ਜਾ ਰਿਹਾ ਹੈ?
ਹਾਂ ਹਾਂ, ਟਰੇਸ ਕੀਤਾ ਬਾਈ ਨੇ, ਮੁਕੱਦਮਾ ਦਰਜ ਕਰ ਦਿੱਤਾ, ਟਰੇਸ ਕਰ ਲਾਂਗੇ ਉਹਨੂੰ।
ਹੂੰ ਅੱਛਾ, ਵੈਰੀਫਾਈ ਕੀਤਾ ਗਿਆ ਸੀ nepali ਨੂੰ? ਮਤਲਬ ਉਹਦੀ ਕੋਈ ਵੈਰੀਫਿਕੇਸ਼ਨ ਪਹਿਲਾਂ ਕਰਵਾਈ ਗਈ ਸੀ ਇਸ ਬਾਰੇ?
ਨਹੀਂ, ਅਜੇ ਤਾਂ ਨਵਾਂ ਹੀ ਲੱਗਿਆ ਹੀ ਸੀ।
ਅਜੇ ਨਵਾਂ ਹੀ ਲੱਗਾ ਸੀ।
ਹੁਣ ਤੇਰਾਂ ਤਰੀਕ ਨੂੰ ਲੱਗਿਆ ਤੇ ਚੌਦਾਂ ਨੂੰ ਚੋਰੀ ਕਰ ਲਈ।
ਹੂੰ।
ਕੋਈ ਸੀਸੀਟੀਵੀ।
ਸੋ ਹੁਣ ਵੇਖਣਾ ਹੋਏਗਾ ਕਿ ਪੁਲਿਸ ਕਦੋਂ ਉਸ nepali naukar ਸੂਰਜ ਤੱਕ ਪਹੁੰਚ ਕਰਦੀ ਹੈ ਤੇ ਉਸ ਨੂੰ ਗ੍ਰਿਫਤਾਰ ਕਰਦੀ ਹੈ ਤੇ ਉਸ ਕੋਲੋਂ ਲੁੱਟ ਦਾ ਸਮਾਨ ਵੀ ਬਰਾਮਦ ਕਰਦੀ ਹੈ। Jagbani ਟੀਵੀ ਲਈ ਲੁਧਿਆਣਾ ਤੋਂ ਰਾਜੇਸ਼ ਗੌਤਮ ਦੀ ਰਿਪੋਰਟ।